ਇਸ ਵਕਤ ਖਬਰ ਸਾਹਮਣੇ ਆਈ ਹੈ ਕਿ ਗੁਰਦਾਸਪੁਰ ਦੇ ਫਤਿਹਗੜ ਚੂੜੀਆਂ 'ਚ ਸੁਨਿਆਰੇ ਦਾ ਕੰਮ ਕਰਦੇ ਦੋ ਭਰਾਵਾਂ ਤੇ ਹੋਈ ਫਾਇਰਿੰਗ। ਦੇਰ ਸ਼ਾਮ ਹਲਕਾ ਬਟਾਲਾ ਦੇ ਫਤਿਹਗੜ੍ਹ ਚੂੜੀਆਂ ਦੇ ਬੱਸ ਅੱਡੇ ਲਾਗੇ ਸੁਨਿਆਰੇ ਦਾ ਕੰਮ ਕਰਦੇ ਦੋ ਭਰਾ ਲਵਲੀ ਜੁਐਲਰ ਤੇ ਕਾਰ ਸਵਾਰਾਂ ਨੇ ਤਿੰਨ ਬਦਮਾਸ਼ਾਂ ਨੇ ਤਾਬੜਤੋੜ ਗੋਲੀਆਂ ਚਲਾ ਕੇ ਦੋਵੇਂ ਭਰਾਵਾਂ ਲਵਲੀ ਤੇ ਦਾਲਾ, ਜਿਸ ਜੋ ਕਿ ਨਾਂ ਦੱਸਿਆ ਜਾ ਰਿਹਾ ਹੈ, ਨੂੰ ਗੰਭੀਰ ਜ਼ਖਮੀ ਕੀਤਾ। ਚਸ਼ਮਦੀਦਾਂ ਮੁਤਾਬਕ ਦੋਵੇਂ ਭਰਾ ਅੰਮ੍ਰਿਤਸਰ ਤੋਂ ਕਾਰ ਤੇ ਅ, ਸਵਾਰ ਹੋ ਕੇ ਫਤਿਹਗੜ੍ਹ ਚੂੜੀਆਂ ਆ ਰਹੇ ਸਨ, ਜਦਕਿ ਹਮਲਾਵਰ ਅੰਮ੍ਰਿਤਸਰ ਤੋਂ ਪਿੱਛਾ ਕਰਦੇ ਕਰਦੇ ਫਤਿਹਗੜ੍ਹ ਚੂੜੀਆਂ ਦੇ ਬੱਸ ਸਟੈਂਡ ਤੇ ਲਵਲੀ ਜੁਐਲਰ ਭਰਾਵਾਂ ਤੇ ਫਾਇਰਿੰਗ ਕਰ ਦਿੰਦੇ ਹਨ ਅਤੇ ਦੋਵਾਂ ਭਰਾਵਾਂ ਨੂੰ ਗੰਭੀਰ ਜ਼ਖਮੀ ਕਰ ਦਿੰਦੇ ਹਨ। ਪਰ ਜਵਾਬੀ ਕਾਰਵਾਈ ਵਿੱਚ ਜ਼ਖਮੀ ਹੋਏ ਲਵਲੀ ਜੁਐਲਰਜ਼ ਵੀ ਬਦਮਾਸ਼ਾਂ ਤੇ ਆਪਣੇ ਲਾਇਸੈਂਸੀ ਅਸਲੇ ਨਾਲ ਫਾਇਰਿੰਗ ਕਰ ਦਿੰਦੇ ਹਨ, ਜਿਸ ਦੇ ਸੱਟੇ ਵਜੋਂ ਇੱਕ ਬਦਮਾਸ਼ ਵੀ ਜ਼ਖਮੀ ਹੋ ਜਾਂਦਾ ਹੈ, ਜਿਸ ਨੂੰ ਉਸਦੇ ਦੋ ਸਾਥੀ ਕਾਰ ਵਿੱਚ ਪਾ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਹਨ। ਲਵਲੀ ਜੁਐਲਰ ਦੇ ਦੋਵੇਂ ਜ਼ਖਮੀ ਭਰਾਵਾਂ ਨੂੰ ਤੁਰੰਤ ਇਲਾਜ ਲਈ ਅੰਮ੍ਰਿਤਸਰ ਲਿਜਾਇਆ ਜਾਂਦਾ ਹੈ। ਮੌਕਾ ਤੇ ਪੁਲਿਸ ਆ ਕੇ ਕਾਰਵਾਈ ਕਰਦੀ ਹੈ। ਆਓ ਜਾਣਦੇ ਹਾਂ ਪੂਰੀ ਖਬਰ ਨੂੰ।
ਗਈ ਆ ਕਿ ਦੀਦੀ ਡੈਡੀ ਕਿੱਥੇ ਗਏ ਆ?
ਕਿੱਲੀ ਤੁਹਾਨੂੰ ਮੈਂ ਫੜਾਈ ਸੀ।
ਮੈਂ ਕਿਹਾ ਵੀ ਡੈਡੀ ਬੇਟਾ ਘਰੇ ਨਹੀਂ ਗਏ, ਕੀ ਗੱਲ ਵਾ, ਤੂੰ ਇੰਨਾ ਘਬਰਾਇਆ ਕਿਉਂ ਬੋਲਣ ਡਿਆ ਏ? ਕਹਿੰਦਾ ਤੁਸੀਂ ਗੱਲ ਕਰਾਓ। ਮੈਂ ਕਿਹਾ ਵੀ ਉਹ ਘਰ ਨਹੀਂ ਗਏ। ਬਾਅਦ ਚੋਂ ਦੀ ਮੇਰੀ ਭਾਬੀ ਨੇ ਮੇਰੇ ਬ੍ਰਦਰ ਨੂੰ ਫੋਨ ਕੀਤਾ ਤੇ ਉਹਨੂੰ ਦੱਸਿਆ ਹੈ ਕਿ ਭਾਜੀ ਦੇ ਤੇ ਪ੍ਰਿੰਸ
ਲੱਭ ਗਈ, ਲੱਭ ਗਈ।
ਚਲੋ ਤੁਹਾਨੂੰ ਪਤਾ ਲੱਗ ਗਿਆ ਇਹਨਾਂ ਹਨਾ, ਆਪਾਂ ਕਾਰਵਾਈ ਕਰਦੇ ਆ।
ਭਾਜੀ ਦੇ ਇੱਥੇ ਗੋਲੀ ਵੱਜ ਹਾਂਜੀ ਫਸ ਹਾਂਜੀ,
ਹੁਣ ਮੈਨੂੰ ਇਹ ਦੱਸੋ, ਇੱਥੇ ਮੌਕੇ ਤੇ ਕਿਹੜਾ ਬੰਦਾ ਸੀਗਾ?
ਮੌਕੇ ਤੇ ਮੈਂ ਨਹੀਂ ਸੀ
ਹੈਂ?
ਮੌਕੇ ਤੇ।
ਅੱਛਾ, ਤੁਹਾਡੇ ਦੋਵੇਂ ਹੁਣ ਤੋਂ ਤੁਹਾਡੇ ਮਤਲਬ ਇੱਕ ਲਵਲੀ ਭਾਜੀ ਤੇ ਦੂਸਰੇ ਜਿਹੜੇ ਮਤਲਬ ਦੋਵੇਂ ਜ਼ਖਮੀ ਨੇ ਤੇ ਹਸਪੀਟਲ ਚਲੇ ਗਏ ਨੇ।
ਪ੍ਰਿੰਸ ਭਾਜੀ। ਹਾਂਜੀ ਹਾਂਜੀ, ਚਲੋ।
ਅੱਛਾ ਚਲੋ, ਇਹ ਹਾਂ, ਤੁ- ਤੁਸੀਂ ਦੱਸੋ, ਤੁਸੀਂ ਮੌਕੇ ਤੇ ਸੀ?
ਹਾਂਜੀ, ਇੱਥੇ ਆ ਭਾਈ ਮੈਂ।
ਕੀ ਗੱਲਬਾਤ ਹੋਈ ਹੈ?
ਭਾਈ ਪਿੱਛੋਂ ਚਾਰ ਜਣੇ ਆਏ ਸੀ ਤੇ ਆਉਂਦਿਆਂ ਉਹਨਾਂ ਫਾਇਰਿੰਗ ਕਰਤੀ ਕੋਲ ਲੜ।
ਹਾਂ, ਚਾਰ ਜਣੇ ਕਾਹਤੇ ਆਏ ਸੀ?
ਸਵਿਫਟ ਗੱਡੀ ਤੇ ਭਾਈ ਆਏ।
ਅੱਛਾ ਜੀ, ਫਿਰ ਫਿਰ ਫਿਰ
ਫਿਰ ਆਉਂਦਿਆਂ ਉਹਨਾਂ ਫਾਇਰ ਕੀਤਾ ਸੀ ਭਾਈ ਤੇ।
ਹਾਂਜੀ। ਅੱਛਾ, ਨਹੀਂ ਤੁਸੀਂ ਕਿੱਥੇ ਸੀ ਉਦੋਂ?
ਸਰ, ਮੈਂ ਦੁਕਾਨ ਤੇ ਅੰਦਰ ਹਾਂ।
ਹਾਂਜੀ, ਨਹੀਂ ਤੁਸੀਂ ਇੱਥੇ ਮਤਲਬ ਦੁਕਾਨ ਦੇ ਅੰਦਰ ਮੌਜੂਦ ਸੀ, ਭਾਜੀ ਹੁਣੀ ਵੀ ਤੇ ਸਾਰੇ ਵੀ।
ਹਾਂਜੀ ਹਾਂਜੀ।
ਅੰਮ੍ਰਿਤਸਰ ਤੋਂ ਅੰਮ੍ਰਿਤਸਰ ਤੋਂ ਕੌਣ ਆਇਆ ਸੀ, ਮੈਨੂੰ ਇਹ ਦੱਸੋ।
ਭਾਈ ਦਾ ਭਾਈ ਦਾ ਬੇਟਾ ਸੀ ਨਾਲ।
ਇਹ ਸੁਣੋ ਮੇਰੀ, ਇਕੱਲੇ ਸੁਣੋ ਇੱਕ ਮਿੰਟ।
ਐ ਹੌਸਲੇ ਨਾਲ ਗੱਲ ਕਰ, ਕੋਈ ਗੱਲ ਨਹੀਂ।
ਭਾਜੀ ਦੇ ਭਾਜੀ ਦੇ ਬੇਟੇ ਦਾ ਨਾਮ
ਤੁਸੀਂ ਆਪਣਾ ਬਚਾਅ ਕਰਦੇ, ਆਪਣਾ ਹੀ ਕਰਨੀ ਹੈ। ਨਹੀਂ ਸਾਨੂੰ ਤੂੰ ਤੂੰ ਇੱਥੇ ਆ ਜਾ। ਤੈਨੂੰ ਪੁੱਛਣਾ ਮੈਂ ਕੀ ਆਖਣਾ, ਮੋਟਰਸਾਈਕਲ ਵਾਲਾ ਤੇਰੇ ਸਾਹਮਣੇ ਹੁਣ ਮੋਟਰ ਗੋਲੀ ਚੱਲਣ ਡਈ ਆ। ਤੈਨੂੰ ਮੋਟਰਸਾਈਕਲ ਕੀ ਆਖਣਾ ਈ? ਤੇਰੇ ਸਾਹਮਣੇ ਮੋਟਰਸਾਈਕਲ ਆਖੜਿਆ, ਤੇਰੇ ਸਾਹਮਣੇ ਸਕੂਲੇ ਜਦੋਂ ਤੈਨੂੰ ਆਖੜਿਆ ਜਦੋਂ ਮੈਂ।
ਹੈ ਇਹਨਾਂ ਨੂੰ ਸ਼ਰਮ ਚਾਹੀਦੀ ਆ। ਕੀ ਕਰੀਏ ਅਸੀਂ ਇਹੋ ਜਿਹੀ ਸਰਕਾਰ ਦਾ?
ਕੀ ਗੱਲ ਹੋਈ ਆ? ਕੀ ਇੱਕ ਮਿੰਟ ਹੌਸਲਾ।
ਦੱਸੋ ਨਾ। ਹੈਂ? ਸਾਡੇ ਬੰਦੇ ਨਹੀਂ ਸੇਫ, ਸਾਡੇ ਬੱਚੇ ਨਹੀਂ ਸੇਫ ਹੈਗੇ।
ਠੀਕ ਹੈ।
ਹੈ ਦੱਸੋ।
ਬਚਾਅ ਕੋਈ ਗੱਲ ਨਹੀਂ, ਖੜੇ ਹਸਪੀਟਲ ਖੜਿਆ ਬਚਾਅ ਵਾ।
ਹੈ ਨਹੀਂ, ਦੋਵਾਂ ਦਾ ਬਚਾ ਚਾਚੀ।
ਮੈਂ ਵੇਖਣਾ ਵਾ, ਮੈਨੂੰ ਲੈ
ਮੇਰੀ ਗੱਲ ਸੁਣੋ, ਦੁਕਾਨ ਦੇ ਅੱਗੇ ਖਲੋਤੇ ਰਹੋ।
ਸੋ ਪਿੱਛੇ ਜਾ, ਮੈਂ ਜਾਣਾ। ਕਿਹਦੇ ਕਿਹਦੇ ਲੱਗੀ ਮੋਟਰ?
ਦੋਵਾਂ ਦੇ ਲੱਗੀ ਆ, ਇੱਥੇ ਲੱਗੀ ਮੋਢੇ ਤੇ, ਮੋਢੇ ਤੇ।
ਪਿੱਛੇ ਪਿੱਛੇ। ਲਵਲੀ ਭਾਜੀ ਦੇ, ਲਵਲੀ ਭਾਜੀ ਦੇ।
ਹਾਂਜੀ, ਪਤਾ ਨਹੀਂ, ਇਹੋ ਪਤਾ ਨਹੀਂ ਲੱਗਾ, ਪਤਾ ਨਹੀਂ ਲੱਗਾ ਕੁਛ।
ਕੌਣ ਆਏ ਬੰਦੇ? ਆ ਲੈ ਆ। ਹੈ ਕਿੰਨੇ ਜਣੇ ਆਏ?
ਚਾਰ
ਚਾਰ ਜਣੇ ਆਏ ਭਾਜੀ, ਚਾਰ ਜਣੇ।
ਆ ਖੋਲ, ਆ ਠਾ ਖੋਲ। ਕਿੰਨੇ ਜਣੇ
ਚਾਰ ਜਣੇ ਆਏ ਭਾਜੀ ਸਾਡੇ ਪਿੱਛੇ ਬਾਈਪਾਸ ਤੋਂ, ਉਹਨਾਂ ਨੇ ਗੱਡੀ ਲਾਈ ਆ।
ਕਿੱਥੋਂ, ਕਿਹੜੇ ਬਾਈਪਾਸ?
ਆਪਣੇ ਅੰਮ੍ਰਿਤਸਰ, ਅੰਮ੍ਰਿਤਸਰ ਬਾਈਪਾਸ ਤੋਂ। ਹਾਂ, ਸਾਡੇ ਪਿੱਛੇ ਗੱਡੀ ਲਾਈ ਆ ਪਹਿਲਾਂ ਉਹਨੂੰ।
ਤੁਸੀਂ ਕੀਤੇ ਹੋ?
ਆਪਾਂ ਆਹੀ ਗੱਡੀ ਦੇ ਸੀ।
ਹਾਂ।
ਹਾਂਜੀ, ਸਾਡੇ ਕੋਲ ਸਮਾਨ ਸੀ।
ਕੌਣ ਕੌਣ ਸੀ?
ਆਪਾਂ, ਮੈਂ ਵੀ ਵੀਰ, ਬਸ ਆਪਾਂ ਇਕੱਲੇ ਸੀ।
ਤੁਹਾਡੇ ਮਗਰ ਲਾਈ?
ਹਾਂਜੀ, ਸਾਡੇ ਮਗਰ ਲੱਗੀ ਆ ਜੀ।
ਤੇ ਫਿਰ ਇੱਥੇ ਗੋਲੀ ਕਿਸ ਤਰ੍ਹਾਂ ਚੱਲੀ?
ਇੱਥੇ ਆਪਾਂ ਗੱਡੀ ਇੱਥੇ ਲਾ ਕੇ ਖਿਲਾਰੀ ਆ, ਉਹ ਵੀ ਉਹਨਾਂ ਨੂੰ ਮਗਰ ਆ
ਉਹਨਾਂ ਨੇ ਸਾਡੇ ਪਿੱਛੇ ਆਏ ਖਿਲਾਰਤੀ ਇੱਥੇ।
ਉਹਨਾਂ ਕੋਲ ਕਿਹੜੀ ਗੱਡੀ ਸੀ?
ਉਹ ਸਵਿਫਟ ਸੀ।
ਅੱਛਾ।
ਹਾਂਜੀ ਹਾਂਜੀ।
ਤੇ ਉਹ ਲੱਗੀ ਹੁਣ ਕਿਹਦੇ ਕਿਹਦੇ ਗੋਲੀ?
ਲੱਗੀ ਪ੍ਰਿੰਸ ਭਾਈ ਦੇ, ਲਵਲੀ ਭਾਈ ਉਹਨਾਂ ਦੇ ਲੱਗੀ ਆ।
ਪ੍ਰਿੰਸ ਭਾਈ ਦੇ, ਲਵਲੀ?
ਹਾਂਜੀ, ਲਵਲੀ ਭਾਈ ਦੇ।
ਕਿ- ਕਿੰਨੇ ਫਾਇਰ ਹੋਏ?
ਫੈਰ ਦਾ ਪਤਾ ਨਹੀਂ ਜੇ।
ਕਿੰਨੇ ਡੈਡੀ? ਡੈਡੀ ਮਾਸੀ।
ਇਹ ਕਿਸੇ ਦੀ ਪੱਗ ਸੀ, ਜਿਹੜੇ ਮਾਰਦੇ ਆਏ ਸੀ, ਪਰ ਚੜ ਕੇ ਤੇ ਉਹਨਾਂ ਦੀ ਆ। ਹਾਂ, ਜਿਹੜੇ ਆਏ ਉਹਨਾਂ ਦੀ ਪੱਗ ਸੀ।
ਆ ਪੁਲਿਸ ਵਾਲਿਆਂ ਨੂੰ ਦੋ।
ਸਾਡੇ ਬੱਚੇ ਤੇ ਬੱਧੀ ਨਹੀਂ ਪੱਗ, ਉਹਨੇ ਤਾਂ ਨਹੀਂ ਬੱਧੀ, ਸਾਡੇ ਘਰ ਦੀ ਨਹੀਂ ਹੈ ਪੱਗ ਹੈਗੀ।
ਭੈਣਾ ਕਿਹਦੀ ਪੱਗ ਆ?
ਕਿੰਨੇ ਦੀ ਪੱਗ? ਨਹੀਂ, ਇਹਨਾਂ ਦੀ ਦਿੱਤੀ ਹੈ ਮੈਨੂੰ, ਸਾਡੀ ਪੱਗ ਨਹੀਂ ਹੈ, ਜਿਹੜੇ ਮੁੰਡੇ ਆਏ ਉਹਨਾਂ ਦੀ ਪੱਗ ਹੋਣੀ ਆ।
ਅੱਛਾ, ਉਹਨਾਂ ਦੀ ਪੱਗ ਹੈ।
ਇਹ ਪੱਗ ਉੱਥੇ ਪਈ ਸੀ।
ਨਹੀਂ ਪੱਗ ਹੈ।
ਕਬਜ਼ੇ 'ਚ ਇਹਨਾਂ ਦੀ ਹੋ ਕੇ ਦੇ ਦਾਂਗੇ ਇਹਨਾਂ ਨੂੰ, ਕੋਈ ਦੇ ਦੋ, ਆ ਲੈ ਲੈ, ਕਬਜ਼ੇ 'ਚ ਲੈ ਲੈ, ਫੜ।
ਸਾਡੀ ਪੱਗ ਨਹੀਂ।
ਹੋ ਸਕਦਾ ਉਹਨਾਂ ਦੀ ਹੋਈ ਜਿਹੜੇ ਮਗਰ ਆਏ ਨੇ।
ਚਾਚੀ ਕਿੱਥੇ ਹੋਈ? ਉਹ ਤਾਂ ਕਿੱਥੇ ਗਏ ਆ?
ਅੱਛਾ, ਕੋਈ ਨਾਂ ਨੂੰ ਦੱਸੋ ਕਿਤੇ ਕਿਤੇ ਲੱਗੀ ਆ।
ਇੱਕ ਲਵਲੀ ਆ ਮੁੰਡਾ ਤੇ ਲਵਲੀ ਦੇ
ਪ੍ਰਿੰਸ ਦਾ ਇੱਕ ਉਹਨਾਂ ਬ੍ਰਦਰ ਪ੍ਰਿੰਸ ਦਾ ਲਾ।
ਲਵਲੀ ਜੁਐਲਰ ਦੇ ਇੱਕ।
ਦੋ ਦੋ
ਦੋਵਾਂ ਭਰਾਵਾਂ ਦੇ। ਹਾਂਜੀ।
ਇਹ ਦੋਵੇਂ ਭਰਾ ਹੀ?
ਹਾਂਜੀ ਹਾਂਜੀ।
ਕਿੱਥੋਂ ਦੇ ਰਹਿਣ ਵਾਲੇ ਆ?
ਕਨੀਏ ਕੇ
ਕਨੀਏ ਬੰਗਰ।
ਇਹ ਦੋਵੇਂ?
ਲਵਲੀ ਦਾ ਨਾਂ ਕੀ ਹੈ ਸਿੱਧਾ?
ਇੰਦਰਜੀਤ ਸਿੰਘ। ਇੰਦਰਜੀਤ ਸਿੰਘ।
ਇੰਦਰਜੀਤ ਸਿੰਘ ਲਵਲੀ। ਹਾਂਜੀ। ਤੇ ਪ੍ਰਿੰਸ ਦਾ?
ਪ੍ਰਿੰਸ ਮੇਰਾ ਪ੍ਰਿੰਸ ਦੇ ਆਪਣਾ ਸਮਾਨ ਲੈ ਕੇ ਆਉਂਦੇ ਸੀ।
ਕੌਣ ਕਹਿੰਦਾ?
ਜਬਰਾਰ ਗਿਆ ਸੀ, ਜਬਰਾਰ।
ਉਹ ਆਪ ਹੁਣੇ ਗੱਡੀ ਤੇ ਆਏ ਨੇ ਜਿਹੜੇ ਉਹਨਾਂ ਨੂੰ
ਸਾਰੀ ਗੱਲ ਸਾਰੀ ਗੱਲ ਦਾ ਜਿਹਨੂੰ ਪਤਾ ਉਹ ਮੈਨੂੰ ਦੱਸੋ।
ਜਿਹੜੇ ਗੱਡੀ ਤੇ ਆਏ ਨੇ ਹੁਣੇ ਹੀ, ਉਹ ਗਏ ਨੇ, ਉਹ ਕਹਿੰਦੇ ਜਿਨ੍ਹਾਂ ਨੂੰ
ਇਹਦਾ ਨਾਂ ਲਓ ਨਾ, ਜਿਹੜੇ ਆਏ ਜਿਹੜੇ।
ਲਵਲੀ ਲਵਲੀ ਜੁਲਸ ਵਾਲੇ ਦੇ ਉਹਨਾਂ ਦੇ ਜਿਹੜੇ ਬ- ਉਹਨਾਂ ਦੇ ਜਿਹੜੇ ਬੰਦੇ ਨੇ
ਸਮਾਨ ਲੈ ਕੇ ਆ ਰਹੇ ਆ ਤੇ ਪਿੱਛੇ ਗੱਡੀ ਮਾਰਨ ਦੀ ਕੋਸ਼ਿਸ਼ ਨਹੀਂ ਕੀਤੀ।
ਹਾਂ ਹਾਂ ਉਹਨਾਂ ਦੇ ਮਗਰ ਗੱਡੀ ਲੱਗ ਗਈ। ਕੋਈ ਬੰਦੇ, ਅਣਜਾਣੇ ਬੰਦੇ, ਇਹ ਨਹੀਂ ਪਤਾ ਕਿੱਥੋਂ ਦੇ ਉਹ, ਉਹਨਾਂ ਨੇ। ਹਾਂਜੀ।
ਉਹ ਕਿਹੜੀ ਗੱਡੀ ਤੇ?
ਗੱਡੀ ਪਾਸੀ ਸਾਹਿਬ, ਕਿਹੜੀ ਗੱਡੀ?
ਜਿਹਦੇ ਮਗਰ ਆਈ। ਯਾਰ, ਉਹ ਲਾ ਕੇ ਦੱਸੋ ਕੋਈ ਨਾ ਕੋਈ ਬਾਬੂ ਸਾਰੇ।
ਕਿਹੜੀ ਗੱਡੀ, ਕੁਛ ਅੰਦਾਜ਼ਾ?
ਚਲੋ ਤੂੰ ਕੈਮਰੇ ਖੋਲੋ, ਪਤਾ ਲੱਗ ਹੀ ਜਾਂਦਾ।
ਗੱਡੀ ਉਹਨਾਂ ਕੋਲ
ਕੈਮਰੇ ਭਾਈ, ਦੁਕਾਨ ਬੰਦ ਆ।
ਗੱਡੀ ਇੱਥੇ ਆਈ।
ਉਹ ਨਹੀਂ, ਜਿਹੜੀ ਉਹ ਮਗਰ ਆਈ।
ਕਰ ਇੱਥੇ ਇੱਕ ਲੱਗੀ ਗੱਡੀ, ਇੱਕ ਇੱਥੇ ਲੱਗੀ ਗੱਡੀ ਆ। ਪੀਜ਼ਾ ਪਲੱਸ ਵਾਲੇ ਦੀ ਗੱਡੀ ਭਜਾ ਕੇ ਲੈ ਗਏ ਉਹ, ਉਹਨਾਂ ਦੀ ਵੀ ਗੱਡੀ ਖੋਹ ਕੇ ਲੈ ਗਏ।
ਆਪਾਂ ਜਦੋਂ ਤੱਕ ਆਏ, ਫਾਇਰ ਹੋ ਚੁੱਕੇ ਸੀ ਪਹਿਲਾਂ, ਆਪਾਂ ਜਸਟ ਆ ਕੇ ਵੇਖਿਆ।
ਕਿੱਥੇ ਅੰਦਰ ਹੋਏ ਕਿ ਬਾਹਰ ਹੋਏ?
ਦੇਖੋ, ਇੱਥੇ ਹੋਏ ਜੀ ਫਾਇਰ, ਇੱਥੇ ਹੀ ਫਾਇਰ ਹੋਏ।
ਵੇਖੋ ਕੋ ਥੱਲੇ ਵੇਖੋ, ਵੇਖੋ ਜਵਾਨ, ਆ ਵੇਖੋ, ਕੇਵਲ ਕੋਈ ਖੋਲ ਖਾਲ ਮਿਲ ਜੇ ਤੂੰ ਯਾਰ।
ਉੱਥੇ
ਸਰ ਜਾ ਉੱਥੇ
ਇੱਕ ਉਹਨਾਂ ਦਾ ਕੱਪੜਾ ਕੁਪੜਾ ਸੀ ਡਿੱਗਿਆ ਹੋਇਆ ਜੀ।
ਉਹਨਾਂ ਦਾ?
ਹਾਂਜੀ, ਉਹ ਕੱਪੜਾ ਉੱਥੇ ਪਿਆ ਸੀ ਰੈੱਡ ਕਲਰ ਦਾ, ਉੱਥੇ ਗਿਆ। ਮੂੰਹ ਬੰਦੇ ਹੀ ਖੁੱਲੇ ਸੀ? ਮੂੰਹ ਤੇ ਜਦੋਂ ਤੱਕ ਮੈਂ ਵੇਖਿਆ ਖੁੱਲੇ ਹੋਇਆ ਸੀ।
ਫੇਰ ਠੀਕ, ਫੜ ਲਾਂ ਬੰਦੇ ਬੜੇ ਜਾਣ।
ਓਏ ਆ ਲਿਓ ਗੋਰਾ ਵੀਰ ਕਿੱਥੇ ਜੇ?
ਜਲਦੀ ਰਹਿ, ਉਹਨੂੰ ਤਾਂ ਜਲਦੀ ਰਹਿ।
ਇਧਰ ਨਿਤਿਨ ਕਿੱਥੇ?
ਹਾਂਜੀ ਹਾਂਜੀ ਹਾਂਜੀ। ਆਹੋ, ਇਹਦੇ ਤੇ ਲੱਗੀ ਸੀ। ਹਾਂ, ਲੈ ਗਏ ਇਹਨਾਂ ਨੂੰ, ਹਸਪਤਾਲ ਲੈ ਗਏ ਆ।
ਘਰ ਦੇ ਭਾਵੇਂ।
ਦੋਵਾਂ ਨੂੰ, ਦੋਵਾਂ ਨੂੰ।
ਐਸਾ ਫਤਿਹਗੜ੍ਹ ਚੂੜੀਆਂ ਸੁਨਿਆਰੇ ਬ੍ਰਦਰ ਤੇ ਫਾਇਰਿੰਗ ਹੋਈ ਹੈ।
ਅ, ਫਤਿਹਗੜ੍ਹ ਚੂੜੀਆਂ ਹੁਣੇ ਥੋੜੀ ਦੇਰ ਪਹਿਲੇ ਇੱਕ ਜਵੈਲਰਸ ਸ਼ਾਪ ਹੈ, ਉਹਦੇ ਤੇ ਫਾਇਰਿੰਗ ਇਨਸੀਡੈਂਟ ਹੋਈ ਹੈ, ਜਿਹਦੇ ਚ ਅ, ਦੋ ਜਣੇ ਜਿਹੜੇ ਜ਼ਖਮੀ ਹੋਏ ਨੇ। ਅਸੀਂ ਪੁਲਿਸ ਟੀਮ ਲੈ ਕੇ ਇੱਥੇ ਪਹੁੰਚ ਗਏ ਹਾਂ, ਵੈਰੀਫਾਈ ਕਰ ਰਹੇ ਹਾਂ। ਜੋ ਵੀ ਕ੍ਰਾਈਮ ਹੋਏਗਾ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ। ਮੁਕੱਦਮਾ ਦਰਜ ਕਰ ਰਹੇ ਹਾਂ।
Thank you sir. ਕੀ ਗੱਲ ਹੋਈ?
ਸਵਿਫਟ ਗੱਡੀ ਭਾਈ, ਪਿੱਛੋਂ ਗੱਡੀ ਲੱਗੀ, ਮੁੰਡੇ ਆਉਂਦੇ ਸੀ ਸਮਾਨ ਲੈ ਕੇ ਤੇ ਉਹ ਚਾਰ ਜਣੇ ਆਏ ਪਿੱਛੋਂ। ਹਾਂਜੀ।
ਤੇ ਐਚ ਆਰ ਨੰਬਰ ਗੱਡੀ ਹੈ ਤਿਰਾਸੀ ਅਠੱਤਰ ਨੰਬਰ। ਤੇ ਆਉਂਦਿਆਂ ਫਾਇਰਿੰਗ ਹੋਈ?
ਹਾਂਜੀ ਹਾਂਜੀ।
ਕਿਵੇਂ ਘਟਨਾ ਵਾਪਰੀ ਸਾਰੀ? ਕਿਸ ਤਰ੍ਹਾਂ ਹੋਇਆ ਸਾਰਾ?
ਨਾਲ
ਮਤਲਬ ਕਿ ਅਣਜਾਣੇ ਬੰਦਿਆਂ ਵੱਲੋਂ ਕੋਈ ਕਾਰਵਾਈ ਲੁੱਟ ਖਸੁੱਟ ਦੇ ਚੱਕਰ ਵਿੱਚ ਆਏ।
ਅਣਜਾਣ ਬੰਦੇ ਸੀ ਭਾਈ, ਦੋ ਚਾਰ ਜਾਣੇ। ਹਾਂਜੀ, ਲੁੱਟ ਖਸੁੱਟ ਚੱਕਰ ਆਏ ਦੋਵੇਂ ਜਾਣੇ, ਚਾਰ।
ਵਿੱਚ ਆਏ।
ਕੀ ਗੱਲ ਹੋਈ ਅੱਜ?
ਗੱਲ ਇਹ ਹੈ ਕਿ ਜਦੋਂ ਤੱਕ ਜਦੋਂ ਤੱਕ ਮੈਂ ਗਲੀ ਦੇ ਬਾਹਰ ਨਿਕਲਿਆ, ਉਦੋਂ ਤੱਕ ਤਾਂ ਫਾਇਰਿੰਗ ਹੋ ਚੁੱਕੀ ਸੀ ਪਹਿਲਾਂ ਹੀ, ਠੀਕ ਹੈ। ਤੇ ਜਦੋਂ ਮੈਂ ਇੱਥੇ ਪਹੁੰਚਿਆ ਤੇ ਉਦੋਂ ਦੂਜਾ ਬੰਦਾ, ਜਿਹੜੀ ਦੂਜੀ ਧਿਰ ਸੀ, ਜਿਨ੍ਹਾਂ ਨੇ ਕਹਿੰਦੇ ਪਏ ਨੇ ਕਿ ਹਾਂ, ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀ ਲਵਲੀ ਜੁਐਲਰਸ ਵਾਲਿਆਂ ਦੇ ਉੱਪਰ, ਉਹ ਆਪਣੀ ਗੱਡੀ 'ਚ ਆਪਣੇ ਬੰਦੇ ਨੂੰ ਪਾ ਕੇ ਲੈ ਕੇ ਜਾਂਦੇ ਸੀ ਮੇਰੇ ਸਾਹਮਣੇ ਹੀ, ਠੀਕ ਹੈ। ਤੇ ਮੈਂ ਜਦੋਂ ਤੱਕ ਵੇਖਿਆ ਕਿ ਪ੍ਰਿੰਸ ਭਾਜੀ ਪ੍ਰਿੰਸ ਭਾਜੀ ਸੀ ਨਾ, ਉਹਨਾਂ ਦੇ ਵੱਖੀ ਦੇ ਉੱਪਰ ਗੋਲੀ ਲੱਗੀ ਹੋਈ ਸੀ ਤੇ ਫਿਰ ਉਹਨਾਂ ਨੂੰ ਹਸਪੀਟਲ ਵਿੱਚ ਲੈ ਕੇ ਜਾਂਦੇ ਸੀ। ਗੱਲ ਇਹ ਹੋਈ ਹੈ ਕਿ ਸ਼ੁਰੂ ਵਿੱਚ ਜਦੋਂ ਵਾਪਸ ਆਏ ਆਪਣੇ ਆਪ ਜਾਂਦੇ ਵਾਰੀ, ਦ- ਜਿਨ੍ਹਾਂ ਦੇ ਲਵਲੀ ਜੁਐਲਰਸ ਵਾਲੇ ਜਿਹੜੇ ਆਪਣੇ ਬੰਦੇ ਨੇ, ਉਹ ਦੱਸ ਰਹੇ ਨੇ ਕਿ ਉਹ ਬੰਦਿਆਂ ਨੂੰ ਅੰਮ੍ਰਿਤਸਰ ਤੋਂ ਹੀ ਮੜ ਪਿੱਛਾ ਕਰਦੇ ਆ ਰਹੇ ਲੁੱਟ ਖਸੁੱਟ ਦੇ ਚੱਕਰ ਵਿੱਚ। ਤੇ ਜਦੋਂ ਉਹਨਾਂ ਦੀ ਗੱਡੀ ਇੱਥੇ ਆ ਕੇ ਖਲੋਤੀ ਆ ਤੇ ਉਹ ਜਿਹੜੀ ਦੂਜੀ ਧਿਰ ਵਾਲੇ ਸੀ, ਉਹਨਾਂ ਨੇ ਵੀ ਗੱਡੀ ਦੇ ਮਗਰ ਲਾ ਕੇ ਇੱਥੇ ਖਿਲਾਰ ਕੇ ਉਹਨਾਂ ਦੇ ਉੱਪਰ ਫਾਇਰਿੰਗ ਕਰਨੀ ਸ਼ੁਰੂ ਕਰਤੀ ਸੀ ਤੇ ਫਿਰ ਉਲਟਾ ਜਵਾਬੀ ਕਾਰਵਾਈ ਵਿੱਚ ਉਹਨਾਂ ਨੇ ਉਹਨਾਂ ਦੇ ਉੱਪਰ ਫਾਇਰਿੰਗ ਕੀਤੀ ਆ। ਤੇ
ਕਿੰਨੇ ਜਣੇ ਜ਼ਖਮੀ ਹੋਏ?
ਜ਼ਖਮੀ ਲਵਲੀ ਜੁਐਲਰਸ ਵਾਲੇ ਤੇ ਦੋ ਦੋਨੋਂ ਭਰਾ ਹੀ ਜ਼ਖਮੀ ਹੋ ਗਏ ਨੇ ਉਹ ਚੀਜ਼ ਵਿੱਚ। ਉਹਨਾਂ ਦਾ ਇੱਕ ਬੰਦਾ ਜ਼ਰੂਰ ਉਹਦੇ ਵਿੱਚ ਫੱਟੜ ਹੋਇਆ ਦਾ।
ਦੂਸਰੀ ਧਿਰ ਦਾ?
ਦੂਜੇ ਧਿਰ ਦਾ ਵੀ ਹੋਇਆ ਫਿਰ ਜਵਾਬੀ ਕਾਰਵਾਈ ਉਹ ਗ- ਆਪਣੀ ਗੱਡੀ 'ਚ ਬੰਦਾ ਆਪਣੀ ਪਾ ਕੇ ਲੈ ਗਿਆ ਸੀ ਉਹ।
ਭਜਾ ਕੇ ਲੈ ਗਏ?
ਹਾਂਜੀ।
ਨਹੀਂ ਸੀ ਲਾਈ ਹੈਗੀ, ਮੈਨੂੰ ਦੱਸਦਾ ਨਹੀਂ ਚੰਗੀ ਤਰ੍ਹਾਂ।
ਜੋ ਵੀ ਜੋ ਵੀ ਵੇਖਿਆ ਖਲੋ
ਗੇਟ ਲਾ ਕੇ ਨਾ ਇਧਰੋਂ ਹੋ ਕੇ ਨਾ ਸੈਰ ਕਰਕੇ ਤੇ ਗੇਟ ਲਾ ਕੇ ਗਿਆ ਵਾਂ।
ਇੱਥੇ ਆਓ।
ਤੇ ਇੱਥੇ ਬੰਦੇ ਨਹੀਂ ਹੈਗੇ ਕੋਈ ਵੀ ਉਦੋਂ।
ਕੀ ਹੋਇਆ?
ਇੱਥੇ ਬੰਦਾ ਕੋਈ ਨਹੀਂ ਹੈਗਾ ਉਦੋਂ। ਉੱਥੇ ਬੜੀ ਆਵਾਜ਼ ਆਈ ਮੈਨੂੰ ਰੌਲੇ ਰੱਪੇ ਦੀ, ਮੈਂ ਭੱਜਾਂ ਆਇਆ ਵਾਂ ਤੇ ਇੱਕ ਇਹਨੇ ਨੂੰ ਇੱਥੇ ਦੁਹੱਤਣ ਮਾਰੀ ਹੈ ਤੇ ਨਾਲ ਹੀ ਫਾਇਰਿੰਗ ਹੋ ਗਈ ਆ। ਉਹ ਬੰਦੇ ਕੌਣ ਸੀ ਮੈਨੂੰ ਪਛਾਣ ਨਹੀਂ ਹੈਗੀ। ਦੂਜੀ ਫੇਰ ਫਾਇਰਿੰਗ ਹੋਈ ਆ।
ਕਿੰਨੇ ਜਣੇ ਆਏ?
ਇੱਥੇ ਕੋਈ ਦਸ ਜਣੇ ਇਕੱਠੇ ਹੋਏ ਹੋਣੇ ਨੇ, ਕੌਣ ਨੇ ਕੌਣ ਨਹੀਂ ਇਹ ਨਹੀਂ ਪਤਾ।
ਗੋਲੀ ਕਿਹਨੂੰ ਕਿਹਨੂੰ ਲੱਗੀ?
ਇਹ ਨਹੀਂ ਪਤਾ।
ਹੈ?
ਇਹ ਨਹੀਂ ਪਤਾ।
ਕਿੰਨੇ ਜਣਿਆਂ ਨੂੰ?
ਆਹ ਕੈਮਰਾ ਵੇਖ ਲਿਓ।
ਉਹ ਵੱਧ ਤੋਂ ਵੱਧ ਭਾਈ ਤਿੰਨ ਜਣੇ ਸੀ ਗੱਡੀ 'ਚ।
ਹਾਂ।
ਤਿੰਨ ਜਣੇ ਸੀਗੇ।
ਹਾਂ ਹਾਂ, ਕੀ ਗੱਲ?
ਤਿੰਨੇ ਜਣੇ ਤਿੰਨੇ ਜਣੇ ਆਏ ਸੀ, ਮਤਲਬ ਕਿ ਇੱਥੇ ਫੈਰ ਫੂਰ ਮਾਰ ਕੇ ਤੇ ਮਤਲਬ ਆਪਸ ਚ ਕੋਈ ਗਰਨ- ਪਤਾ ਨਹੀਂ ਕੀ ਹਿਸਾਬ ਦਾ ਪਿੱਛੋਂ ਲੱਗੇ ਇਹਨਾਂ ਦੇ ਬੰਦੇ ਮਗਰ।
ਅੱਛਾ।
ਉਹਨਾਂ ਨੇ ਇੱਥੇ ਦੋ ਭਰਾਵਾਂ ਦੇ ਗੋਲੀ।